ਟੈਂਪੂਆਂ ਦਾ ਮੇਲਾ ਸਤਾਈ ਅਪ੍ਰੈਲ ਨੂੰ ਅੰਮ੍ਰਿਤਸਰ ਦੇ ਵਿੱਚ ਕਰਾਇਆ ਜਾ ਰਿਹਾ। ਹੈਰਾਨੀ ਦੀ ਗੱਲ ਦੇਖੋ, ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਸਰਪੰਚ ਆ ਅਮਰੀਕਾ, ਉਹਨੇ ਕਹਿਤਾ ਵੀ ਅਸੀਂ ਭਾਈ ਥਰਡ ਜੈਂਡਰ ਨੂੰ ਅਸੀਂ ਮਾਨਤਾ ਨਹੀਂ ਦੇਣੀ ਕਿਸੇ ਵੀ ਫੌਜ ਤੇ ਪੁਲਿਸ 'ਚ। ਤੇ punjab ਵੀ ਅੰਮ੍ਰਿਤਸਰ ਦੀ ਧਰਤੀ ਨੂੰ ਚੁਣਿਆ ਗਿਆ, ਇਤਿਹਾਸਕ ਧਰਤੀ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਸਤਾਈ ਤਰੀਕ ਨੂੰ ਐਲਾਨ ਕਰ ਚੁੱਕੇ ਆ ਉਹ ਵੀ ਅਸੀਂ ਟੈਂਪੂਆਂ ਦਾ ਮੇਲਾ ਕਰਾਉਣ ਜਾ ਰਹੇ ਹਾਂ। ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜੇ ਉੱਥੇ ਗੱਲਬਾਤ ਵਾਪਰਦੀ ਹੈ ਤਾਂ ਜ਼ਿੰਮੇਵਾਰ ਸਰਕਾਰ ਹੈ, ਇੱਥੋਂ ਦਾ ਪ੍ਰਸ਼ਾਸਨ ਹੈ, ਇੱਥੋਂ ਦਾ ਡੀਜੀਪੀ ਹੈ। ਅਸੀਂ ਇੱਥੇ ਕਿਸੇ ਵੀ ਹਾਲਾਤਾਂ ਦੇ ਵਿੱਚ ਮੇਲੇ ਨਹੀਂ ਲੱਗਣ ਦੇਣੇ। ਇਹਦਾ ਕਾਰਨ ਕੀ ਹੈ? ਕੀ ਹੁਣ ਸਾਡੇ ਜਵਾਕ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ, ਉਹਨਾਂ ਤੋਂ ਪ੍ਰੇਰਣਾ ਲੈਣਗੇ, ਸੇਧ ਲੈਣਗੇ? ਇਹ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਵਧ ਰਿਹਾ। ਮੈਂ ਤੁਹਾਡੇ ਮੀਡੀਆ ਨੂੰ ਬੇਨਤੀ ਕਰਦਾ ਵੀ ਸਾਨੂੰ ਇਹਦੇ ਖਿਲਾਫ ਵੀ ਭਾਈ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਮੰਨਦੇ ਆ ਸਦੀਆਂ ਤੋਂ ਲੈ ਕੰਮ ਚੱਲਿਆ ਹੀ ਆਉਂਦਾ, ਜਿਉਂ ਬੰਦਾ ਦੁਨੀਆ ਸਾਜੀ ਹੈ ਚੱਲਿਆ ਤੁਰਿਆ ਆਉਂਦਾ। ਪਰ ਜੇ ਤੁਸੀਂ ਭਾਈ ਕੋਈ ਇਹੋ ਜਿਹਾ ਕੁੱਤਾ ਬਿੱਲਾ ਕੰਮ ਕਰਨਾ, ਲੁਕ ਛਿਪ ਕੇ ਕਰ ਦੋ, ਦੁਨੀਆ ਕਰਦੀ ਹੈ। ਤੁਸੀਂ ਹੁਣ ਮੇਲੇ ਲਾਉਣ ਲੱਗ ਗਏ ਆ, ਸ਼ਰੇਆਮ ਲਲਕਾਰੇ ਮਾਰ ਰਹੇ ਹੋ ਸੜਕਾਂ ਤੇ ਆ ਕੇ ਵੀ ਹਾਂ ਤਾਂ pride parade gay pride parade ਬਣਾ ਰਹੇ ਹੋ ਤੁਸੀਂ, ਟੈਂਪੂਆਂ ਦਾ ਮੇਲਾ ਕਰਾ ਰਹੇ ਹੋ। ਸੋ ਇਹ ਇਹ ਗੱਲ ਦੇ ਉੱਤੇ ਸਾਡੇ ਲੋਕਾਂ ਨੂੰ ਵਿਰੋਧ ਕਰਨਾ ਚਾਹੀਦਾ। ਦੇਖੋ ਇਹਦਾ ਅਸਰ, ਬਾਹਲੇ ਲੋਕ ਸਵਾਲ ਕਰਦੇ ਆ, ਫਿਰ ਸੋਨੂੰ ਕੀ ਆ, ਅਗਲੇ ਦੀ ਜ਼ਿੰਦਗੀ ਆ, ਨਿੱਜੀ ਜ਼ਿੰਦਗੀ ਆ, ਜੋ ਮਰਜ਼ੀ ਕਰੇ। ਨਿੱਜੀ ਜ਼ਿੰਦਗੀ ਦਾ ਇਹ ਨਹੀਂ ਮਤਲਬ ਹੁੰਦਾ ਵੀ ਕੱਲ ਨੂੰ ਮੈਂ ਨੰਗਾ ਹੋ ਕੇ ਸੜਕ ਤੇ ਖੜ ਜਾਊਂਗਾ, ਮੇਰੀ ਨਿੱਜੀ ਜ਼ਿੰਦਗੀ ਹੈ। ਕੁਝ ਸਮਾਜ, ਕੁਝ ਸੱਭਿਅਤਾਵਾਂ ਦੀਆਂ ਜਿਹੜੀਆਂ ਆਪਦੀਆਂ ਮਨ ਮਰਿਆਦਾ ਹੁੰਦੀਆਂ ਨੇ, ਕਾਇਦੇ ਕਾਨੂੰਨ ਹੁੰਦੇ ਨੇ, ਇਹ ਨਹੀਂ ਹੁੰਦਾ। ਸੋ ਇਸ ਕਰਕੇ ਇਹਨਾਂ ਤੋਂ ਮੈਂ ਗੱਲ ਇਹੀ ਮੈਂ ਵਾਰ-ਵਾਰ ਦੁਹਰਾਉਣਾ ਵੀ ਇਹਨਾਂ ਨੂੰ ਤੁਸੀਂ ਪਿੱਛੇ ਦੇਖਿਆ ਹੋਣਾ, ਅੱਜ ਜਦੋਂ ਓਲੰਪਿਕ ਹੋਈ ਹੈ, ਓਲੰਪਿਕ ਦੇ ਵਿੱਚ ਵੀ ਇਹਨਾਂ ਨੂੰ ਜਿਹੜੀ ਓਪਨ ਸੈਰਾਮਨੀ ਓਲੰਪਿਕ ਦੀ, ਉਹ ਇਹਨਾਂ ਤੋਂ ਕਰਾਈ ਗਈ। ਇਹਨਾਂ ਨੂੰ ਪ੍ਰਮੋਟ ਕਿਵੇਂ ਕੀਤਾ ਜਾ ਰਿਹਾ ਹੈ? ਇਹਨਾਂ ਨੂੰ ਕਾਲਜਾਂ ਦੇ ਵਿੱਚ ਮੁੱਖ ਮਹਿਮਾਨ ਬੁਲਾ ਕੇ ਸਨਮਾਨਿਤ ਕੀਤਾ ਜਾ ਰਿਹਾ। ਹੁਣ ਮੇਲੇ ਹੋਣੇ ਸ਼ੁਰੂ ਹੋ ਗਏ, ਤਾਂ ਫਿਰ ਸਾਡੀਆਂ ਨਸਲਾਂ ਤਾਂ ਵਿਗੜ ਗਈਆਂ, ਖਤਮ ਹੋ ਗਈਆਂ ਨਸਲਾਂ ਤਾਂ। ਸਾਡੀਆਂ ਨਸਲਾਂ ਹਰੀ ਸਿੰਘ ਨਲੂਏ ਵਰਗੇ ਨਹੀਂ ਫਿਰ ਬਣਨਗੀਆਂ, ਬਾਬਾ ਬੰਦਾ ਸਿੰਘ ਬਹਾਦਰ ਵਰਗੀਆਂ ਨਹੀਂ ਬਣਨਗੀਆਂ। ਉਹ ਅਣਖਾਂ, ਉਹ ਜੁਰਤਾਂ, ਉਹ ਦਲੇਰੀਆਂ ਨਹੀਂ ਆਉਣਗੀਆਂ ਸਾਡੇ ਜਵਾਕਾਂ, ਸਾਡੇ ਨਸਲਾਂ ਦੇ ਵਿੱਚ। ਉਹ ਫਿਰ ਇਹਨਾਂ ਵੱਲ ਨੂੰ ਦੇਖ ਕੇ ਦੇਖੋ ਕਿੰਨੀ ਚੜ੍ਹਾਈ ਹੈ ਟੈਂਪੂਆਂ ਦੀ, ਉਹ ਚੜ੍ਹਾਊ ਉਧਰ ਨਹੀਂ ਹੋ ਜਾਣਾ। ਸੋ ਇੱਥੋਂ ਅਸੀਂ ਐਲਾਨ ਵੀ ਕਰਦੇ ਹਾਂ ਵੀ ਅਸੀਂ ਇਹ ਮੇਲੇ ਮੂਲੇ punjab ਦੀ ਕਿਸੇ ਕਿਸੇ ਜ਼ਿਲ੍ਹੇ ਦੇ ਵਿੱਚ ਨਾ ਕਿਤੇ ਧਰਤੀ ਦੇ punjab ਵਿੱਚ ਅਸੀਂ ਮੇਲੇ ਨਹੀਂ ਹੋਣ ਦਿੰਦੇ।